ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕੁਝ ਕੁ ਆਰਡਰ ਬਣ ਕੇ ਆਏ ਸੀ, ਜਿਨ੍ਹਾਂ ਨੂੰ ਆਪਾਂ ਅੱਜ ਕੋਰੀਅਰ ਕਰਦੇ ਆਂ। ਇਹ ਤਾਂ ਹੈਗੀ ਆ ਲੇਸ, ਕਿਸੇ ਸੂਟ ਤੇ ਲਾਉਣੀ ਆ। ਇਹ ਮੇਰੇ ਵਾਲਾ ਸੂਟ ਜਿਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਕੀਤਾ, ਇਹ ਆਪਣੇ ਕੋਲੇ ਦੋ ਕਲਰ ਟੋਨ ਦੇ ਵਿੱਚ ਬਣ ਕੇ ਆਇਆ। ਇੱਕ ਥੋੜੀ ਜੀ ਲੈਮਨ ਸ਼ੇਡ ਜੀ ਆ, ਮਤਲਬ ਥੋੜਾ ਹਲਕਾ ਜਿਹਾ ਫਰਕ ਹੈ, ਲੈਮਨ ਸ਼ੇਡ ਜੀ ਆ। ਤੇ ਇਹ ਵਾਲਾ ਵਾਈਟ ਮੇਰੇ ਵਾਲਾ ਹੀ ਹੈ, ਜਿਹੜਾ ਆਪਾਂ ਤੁਹਾਨੂੰ ਦੱਸਿਆ ਸੀ ਕਿ ਪਿਓਰ ਦਾ ਸਟੱਫ ਹੈ, ਇਹਨੂੰ ਤੁਸੀਂ ਬਾਅਦ ਚ ਡਾਈ ਵੀ ਕਰਾ ਸਕਦੇ ਹੋ। ਇਹਦਾ ਦੁਪੱਟਾ ਪਿਓਰ ਚਨੂਨ ਸ਼ਿਫੋਨ ਦਾ ਤੇ ਇਹ ਸੂਟ ਆ ਜਿਹੜਾ ਪਿਓਰ ਕਰੇਪ ਦਾ। ਤੇ ਦੋ ਸੂਟ ਤਾਂ ਇਹ ਬਣ ਕੇ ਆਏ ਆਪਣੇ ਕੋਲੇ ਤੇ ਇੱਕ ਇਹ ਆਪਣਾ ਮਤਲਬ ਟ੍ਰੈਂਡਿੰਗ ਸੂਟ ਜਿਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਇਹ ਆਪਣਾ ਪੈਂਤੀ ਸੌ ਦਾ ਵਿਦ ਦੁਪੱਟਾ ਬਣ ਰਿਹਾ, ਲੇਸਿੰਗ ਲਾ ਕੇ ਆਪਾਂ ਤੁਹਾਨੂੰ ਸੂਟ ਦੀ ਲੇਸਿੰਗ ਵੀ ਨਾਲ ਦੇਵਾਂਗੇ। ਜਾਰਜੱਟ ਦੇ ਫੈਬਰਿਕ ਤੇ ਆ। ਇਹ ਵਾਲੇ ਤਾਂ ਘੱਟੋ ਘੱਟ ਮੈਂ ਪੰਜਾਹ ਸੱਠ ਸੂਟ ਬਣਾਤੇ, ਇਹਦੇ ਇੰਨੇ ਜ਼ਿਆਦਾ ਆਰਡਰ ਸੀ ਤੇ ਅੱਜ ਕੁਝ ਕੁ ਆਰਡਰ ਆਏ ਹੋਏ ਨੇ ਜਿਹੜੇ ਆਪਾਂ ਕੰਪਲੀਟ ਕਰਨੇ ਆ। ਇਹ ਵੀ ਦੋਹੇ ਸੂਟ ਅੱਜ ਕੋਰੀਅਰ ਕਰਨੇ ਆ ਤੇ ਇਹ ਵੀ ਸੂਟ ਕੋਰੀਅਰ ਕਰਨਾ ਤੇ ਦੋ ਮੈਂ ਤੁਹਾਨੂੰ ਆਜੋ ਹੋਰ ਦਿਖਾਉਣੀ ਆ। ਇੱਕ ਤਾਂ ਅੱਜ ਆਹ ਵਾਲਾ ਸੂਟ ਕੋਰੀਅਰ ਕਰਨਾ, ਇਹਦੇ ਨਾਲ ਦੇ ਸੂਟ ਮੇਰੇ ਤੇ ਜੋਤ ਦੇ ਆ, ਅਸੀਂ ਵੀ ਬਹੁਤ ਜਲਦੀ ਪਾ ਕੇ ਉਹਦੀ ਵੀਡੀਓ ਬਣਾਵਾਂਗੇ। ਇੱਕ ਤਾਂ ਇਹ ਵਾਲਾ ਸੂਟ ਕੋਰੀਅਰ ਕਰਨਾ। ਇਹ ਜਾਗੋ ਤੇ ਚਿੱਟੇ ਕੁੜਤੇ ਪਜਾਮੇ ਉੱਪਰ ਦੀ ਪਾਉਣ ਲਈ ਕਿਸੇ ਨੇ ਸ਼ਾਲ ਮੰਗਵਾਇਆ ਸੀ, ਇਹ ਵੀ ਆਪਣੇ ਕੋਲੇ ਨੇ, ਪਿਓਰ ਦੇ ਸ਼ਾਲ ਨੇ। ਇਹਦੇ ਤੇ ਧਾਗੇ ਨਾਲ ਕੰਮ ਹੋਇਆ ਵਾ, ਤੁਸੀਂ ਇਹਦੀ ਕਲੀਅਰਿਟੀ ਚੈੱਕ ਕਰੋ। ਇਹ ਵੀ ਅੱਜ ਕੋਰੀਅਰ ਕਰਨਾ, ਬਹੁਤ ਹੀ ਸੋਹਣਾ ਹੈ, ਇਹ ਵੀ ਅੱਜ ਕੋਰੀਅਰ ਕਰਨਾ। ਇੱਕ ਡੱਬੀਆਂ ਵਾਲੀ ਜਾਰਜੱਟ, ਚੈੱਕ ਵਾਲੀ ਜਾਰਜੱਟ ਦਾ ਇਹ ਸੂਟ ਆ, ਇਹ ਵੀ ਅੱਜ ਕੋਰੀਅਰ ਕਰਨਾ। ਇਹ ਆਪਣੇ ਕੋਲੇ ਚਿੜੀਆਂ ਵਾਲਾ, ਮੈਂ ਚਿੜੀਆਂ ਵਾਲੇ ਦੀ ਫੋਟੋ ਪਾਈ ਸੀ, ਉਹ ਲੋਕਾਂ ਨੇ ਬਹੁਤ ਪਸੰਦ ਕੀਤਾ। ਇਹ ਬਾਹਾਂ ਦਾ ਵਰਕ ਹੈ, ਇਹ ਚਿੜੀਆਂ ਵਾਲੇ ਨੂੰ ਵੀ ਅੱਜ ਕੋਰੀਅਰ ਕਰਨਾ। ਇਹ ਕੋਰੀਅਰ ਵੀ ਆਪਾਂ ਪੈਕ ਕਰਕੇ ਰੱਖਤਾ। ਤੇ ਇੱਕ ਆਪਾਂ ਨੂੰ ਅੱਜ ਇਹ ਵਾਲੇ ਸ਼ਾਲ ਦਾ ਆਰਡਰ ਹੋਰ ਆਇਆ ਸੀ। ਇਹ ਸ਼ਾਲ ਵੀ ਆਪਾਂ ਇੱਕ ਵਾਰ ਕੰਪਲੀਟ ਕਰਕੇ ਮਤਲਬ ਪੈਕ ਕਰਕੇ ਰੱਖਤਾ, ਇੱਕ ਸਾਈਡ ਤੇ ਰੱਖਤਾ ਵੀ ਸੁਬਾਹ ਪੈਕ ਕਰ ਦਾਂਗੇ, ਕਿਉਂਕਿ ਕੋਰੀਅਰ ਜਿਹੜੇ ਹੈਗੇ ਨੇ ਉਹ ਕਹਿੰਦੇ ਬੁੱਧਵਾਰ ਨੂੰ ਲੱਗਣਗੇ। ਆਪਣੇ ਜਿਹੜੇ ਦੀਵਾਲੀ ਦੀਆਂ ਛੁੱਟੀਆਂ ਚੱਲ ਰਹੀਆਂ, ਕੱਲ੍ਹ ਨੂੰ ਵਿਸ਼ਵਕਰਮਾ ਡੇ ਆ, ਤਾਂ ਉਹ ਕਹਿੰਦੇ ਵੀ ਆਪਾਂ ਬੁੱਧਵਾਰ ਨੂੰ ਕੋਰੀਅਰ ਲਗਾ ਸਕਦੇ ਹਾਂ। ਸੋ ਇਹ ਆਪਣਾ ਅਸੈਸਰੀ ਭਾਈ ਜਿਹੜੀ ਆਪਾਂ ਵਰਤਦੇ ਹੁੰਨੇ ਆ ਆਪਦੇ ਕੋਰੀਅਰ ਪੈਕ ਕਰਨ ਨੂੰ। ਤੇ ਇਹ ਸਾਡੀ ਜੋਤ ਦੇ ਬੁਟੀਕ ਦੇ ਉਹ ਆਏ ਆ ਲਿਫਾਫੇ ਬਣ ਕੇ। ਇਹ ਆਪਣਾ ਫੋਨ ਨੰਬਰ, ਆਪਣੇ ਇੰਸਟਾਗ੍ਰਾਮ ਦਾ ਸਕੈਨਰ ਤੇ ਕਸੀਦਾ by Jot, thanks for trusting us, near bus stand, Mahi Nangal road, Bhagiwandar. ਇਹ ਆਪਣੀ ਈਮੇਲ ਆਈਡੀ ਆ। ਤੇ ਇਹ ਹੈਗੇ ਆ ਜੀ ਆਪਣੇ ਲਿਫਾਫੇ ਜਿਹੜੇ ਬਣ ਕੇ ਆਏ ਅੱਜ, ਕਾਫੀ ਕਲਰਾਂ ਦੇ ਵਿੱਚ ਬਣ ਕੇ ਆਏ ਆ। ਤੇ ਇਹ ਮੇਰੇ ਮਾਮੇ ਦਾ ਮੁੰਡਾ ਬਣਾਉਂਦਾ ਭਾਈ, ਪਿੰਡ ਦਰਾਜ ਤੋਂ, ਤਪਾ ਮੰਡੀ ਦੇ ਨੇੜੇ ਪਿੰਡ ਦਰਾਜ, ਮੇਰੇ ਮਾਮੇ ਦਾ ਬੇਟਾ ਬਣਾਉਂਦਾ ਇਹ। ਤੁਸੀਂ ਵੀ ਇਦਾਂ ਦੇ ਲਿਫਾਫੇ ਬਣਾਉਣੇ ਆ ਤਾਂ ਆਹ ਉਹਨਾਂ ਦਾ ਨੰਬਰ ਲਿਖਿਆ ਹੋਇਆ ਜੀ, ਤਿਹੱਤਰ ਚਾਰ ਸੌ ਕਿੰਨਾ ਹੈ, ਤਿਹੱਤਰ ਚਾਰ ਸੌ ਤਿਹੱਤਰ ਸੈਂਤੀ ਇੱਕ ਸੌ ਪੰਜ। ਸੋ ਤੁਸੀਂ ਵੀ ਕੰਟੈਕਟ ਕਰ ਸਕਦੇ ਹੋ, ਮੈਂ ਨੇੜੇ ਤੋਂ ਦਿਖਾ ਦਿੰਨੀ ਆ। ਇਹ ਵਾਲਾ ਉਹਨਾਂ ਦਾ ਨੰਬਰ ਹੈ, ਤਿਹੱਤਰ ਚਾਰ ਸੌ ਤਿਹੱਤਰ ਸੈਂਤੀ ਇੱਕ ਸੌ ਪੰਜ।